ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੋਹਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਮੇਰੇ ਪਿਆਰੇ ਭਾਈ ਭੈਣੋ, ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਪਵਿੱਤਰ ਬਾਈਬਲ ਵਿੱਚ ਯੋਹੰਨਾ ਦੀ ਅੰਜੀਲ 21 ਅਧਿਆਏ ਉਸ ਦੀ 13 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਯੀਸ਼ੂ ਆਏ ਅਤੇ ਰੋਟੀ ਅਤੇ ਮੱਛੀ ਉਹਨਾਂ ਨੂੰ ਖਾਣ ਨੂੰ ਦਿੱਤੀ। ਪ੍ਰਭੂ ਯੀਸ਼ੂ ਮਸੀਹ ਜੀ ਦੇ ਪੁਨਰ ਉਤਥਾਨ ਤੋਂ ਬਾਅਦ ਸਾਰੇ ਚੇਲੇ ਮੱਛੀਆਂ ਫੜਨ ਦੇ ਲਈ ਚਲੇ ਗਏ ਅਤੇ ਸਾਰੀ ਰਾਤ ਉਹਨਾਂ ਨੇ ਜਾਲ ਪਾਇਆ, ਪਰ ਕੁਝ ਵੀ ਪ੍ਰਾਪਤ ਨਾ ਕੀਤਾ ਅਤੇ ਉਹ ਥੱਕ ਗਏ, ਨਿਰਾਸ਼ ਹੋ ਗਏ। ਜਦੋਂ ਹੁਣ ਉਹ ਕਿਨਾਰੇ ਦੇ ਉੱਤੇ ਪਹੁੰਚੇ ਤਦ ਪ੍ਰਭੂ ਯੀਸ਼ੂ ਮਸੀਹ ਜੀ ਉਹਨਾਂ ਦੇ ਕੋਲ ਆਏ ਅਤੇ ਰੋਟੀ ਅਤੇ ਮੱਛੀ ਉਹਨਾਂ ਨੂੰ ਖਾਣ ਨੂੰ ਦਿੱਤੀ। ਪਾਪ ਦੇ ਪਰਿਣਾਮ ਦੇ ਕਾਰਨ ਮਨੁੱਖ ਇਸ ਸੰਸਾਰ ਦੇ ਵਿੱਚ ਥੱਕਿਆ ਹੋਇਆ, ਹਾਰਿਆ ਹੋਇਆ ਅਤੇ ਪਰੇਸ਼ਾਨ ਹੈ। ਉਸ ਨੂੰ ਇਸ ਸੰਸਾਰ ਦੇ ਵਿੱਚ ਸ਼ਾਂਤੀ ਦੇਣ ਵਾਲਾ ਕੋਈ ਵੀ ਨਹੀਂ ਹੈ। ਪ੍ਰਭੂ ਯੀਸ਼ੂ ਮਸੀਹ ਜੀ ਉਸ ਕਲਵਰੀ ਦੀ ਕਰੂਸ ਦੇ ਉੱਤੇ ਆਪਣਾ ਲਹੂ ਬਹਾ ਕੇ ਮਨੁੱਖਾਂ ਦੇ ਲਈ ਕੁਰਬਾਨ ਹੋਏ ਅਤੇ ਉਹ ਹਰ ਇੱਕ ਮਨੁੱਖ ਨੂੰ ਜਿਹੜਾ ਉਹਨਾਂ ਦੇ ਉੱਤੇ ਵਿਸ਼ਵਾਸ ਕਰਦਾ ਹੈ, ਪਾਪਾਂ ਦੀ ਮਾਫੀ ਅਤੇ ਉਹਨਾਂ ਦੇ ਜੀਵਨ ਦੇ ਵਿੱਚ ਉਹਨਾਂ ਨੂੰ ਖੁਸ਼ੀ ਅਤੇ ਆਨੰਦ ਬਖਸ਼ਦੇ ਹਨ। ਇਸ ਬੁਰੇ ਸੰਸਾਰ ਦੇ ਵਿੱਚ ਥੱਕੇ ਹੋਏ, ਹਾਰੇ ਹੋਏ ਅਤੇ ਪਰੇਸ਼ਾਨ ਮਨੁੱਖ ਦੇ ਲਈ ਪ੍ਰਭੂ ਯੀਸ਼ੂ ਮਸੀਹ ਹੀ ਇੱਕੋ ਇੱਕ ਉਹ ਸਹਾਰਾ ਹਨ, ਉਹ ਆਸ ਹਨ ਜਿਨ੍ਹਾਂ ਦੇ ਕੋਲ ਆ ਕੇ ਉਹ ਆਪਣੇ ਜੀਵਨ ਦੇ ਵਿੱਚ ਆਰਾਮ ਪ੍ਰਾਪਤ ਕਰ ਸਕਦਾ ਹੈ। ਪਿਆਰੋ, ਤੁਸੀਂ ਵੀ ਆਪਣੀਆਂ ਉਹਨਾਂ ਆਤਮਿਕ ਜ਼ਰੂਰਤਾਂ ਦੀ ਪੂਰਤੀ ਦੇ ਲਈ ਅਤੇ ਆਪਣੇ ਪਾਪ ਤੋਂ ਆਰਾਮ ਪ੍ਰਾਪਤ ਕਰਨ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰਕੇ ਆਪਣੇ ਜੀਵਨ ਦੇ ਵਿੱਚ ਮੁਕਤੀ, ਸ਼ਾਂਤੀ ਅਤੇ ਆਰਾਮ ਨੂੰ ਪ੍ਰਾਪਤ ਕਰ ਸਕੋ। ਪਰਮੇਸ਼ਰ ਦੇ ਅੱਗੇ ਇਹ ਮੇਰੀ ਪ੍ਰਾਰਥਨਾ ਹੈ। ਧੰਨਵਾਦ।